ਸਰਕਾਰ ਆਪਣੀਆਂ ਗਲਤੀਆਂ ਨੂੰ ਬਿਲਕੁਲ ਲੁਕੋ ਰਹੀ ਹੈ, ਸਾਰਾ ਕੁਝ ਡਰਾਈਵਰ ਦੇ ਸਿਰ ਤੇ ਸਿੱਟ ਰਹੀ ਹੈ।
ਉਹਨਾਂ ਦੀ ਮਜਬੂਰੀ ਬਣ ਜਾਂਦੀ ਆ ਭੱਜਣਾ। ਜੇ ਉਹ ਖੜ ਕੇ ਮਦਦ ਕਰਨ ਲੱਗੇ, ਲੋਕ ਉਹਨਾਂ ਨੂੰ ਮਾਰ ਦੇਣਗੇ।
ਹੁਣ ਡਰਾਈਵਰ ਨੂੰ ਸ਼ੌਂਕ ਥੋੜ੍ਹਾ ਨਾ ਹੁੰਦਾ ਜੀ ਐਕਸੀਡੈਂਟ ਕਰਨ ਦਾ। ਜੇ ਬਾਈ ਚਾਂਸ ਐਕਸੀਡੈਂਟ ਹੋ ਗਿਆ ਜੀ ਡਰਾਈਵਰ ਦਾ, ਤਾਂ ਅਗਲਾ ਸੱਤ ਲੱਖ ਰੁਪਏ ਕਿੱਥੋਂ ਭਰੂਗਾ? ਦਸ ਪੰਦਰਾਂ ਹਜ਼ਾਰ ਰੁਪਏ ਡਰਾਈਵਰ ਦੀ ਆਪਣੇ ਇੱਕ ਕਾਮਨ ਸੈਲਰੀ ਹੁੰਦੀ ਹੈ।
इंफ्रास्ट्रक्चर पहले डेवलप करो। अगर हमारी इकोनॉमी को आप ग्रो करना चाहते हो, पहले उसकी बेसिक नेसेसिटीज दो। इंफ्रास्ट्रक्चर वैसा नहीं है, इतने गड्ढे हैं।
ਲੋਕ ਸੱਜੇ ਖੱਬੇ ਵੜਦੇ ਪਏ ਨੇ, ਕਿਤੇ ਰੋਡਾਂ ਦਾ ਸਿਸਟਮ ਨਹੀਂ ਹੈਗਾ ਆ, ਕੋਈ ਲਾਈਟਿੰਗ ਵੀ ਪ੍ਰੋਪਰ ਨਹੀਂ ਹੈ। ਆਪਣੀਆਂ ਗਲਤੀਆਂ ਛੱਡ ਕੇ ਸਾਰੇ ਡਰਾਈਵਰ ਤੇ ਪਾਉਣੀਆਂ ਬਿਲਕੁਲ ਗਲਤ ਹੈ।
एक ये बहुत माइंडसेट है कि लड़कियों को ड्राइविंग आती नहीं, the girls वाली वाइब बहुत चल रही होती है, ठीक है। ये घर से भी हमें बोला जाता है कि तुम जितना मर्जी सही चलो, कहीं से कुछ हो गया तो there is a risk.
ਤਕਰੀਬਨ ਇੱਕ ਹਫ਼ਤੇ ਤੋਂ ਜ਼ਿਆਦਾ ਹੋ ਗਿਆ ਹੈ। ਇਸ ਵਕਤ ਪੂਰੇ ਦੇਸ਼ ਭਰ 'ਚ ਜੇ ਚਰਚਾ ਕਿਸੇ ਨਵੇਂ ਕਾਨੂੰਨ ਦੀ ਹੋ ਰਹੀ ਹੈ ਤਾਂ ਉਹ ਇੱਕੋ ਹੀ ਕਾਨੂੰਨ ਹੈ, Hit & Run ਵਾਲਾ ਕਾਨੂੰਨ। ਜੀ ਹਾਂ, ਨੈਗਲੀਜੈਂਸ ਡਰਾਈਵਿੰਗ ਜਾਂ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਇਹ 'ਚ ਆ ਜਾਂਦੀਆਂ ਨੇ, ਤਿੰਨ ਸੌ ਚਾਰ ਏ ਆਈ ਪੀ ਸੀ ਦੀਆਂ ਜਾਂ ਹੋਰ ਬਹੁਤ ਕੁਛ। ਹੁਣ ਇੱਕ ਸੌ ਚਾਰ ਤੇ ਹੋਰ ਪਤਾ ਨਹੀਂ ਕਿਹੜੀਆਂ-ਕਿਹੜੀਆਂ ਸੋਧਾਂ, ਕਿਹੜੀਆਂ-ਕਿਹੜੀਆਂ ਅਮੈਂਡਮੈਂਟਾਂ ਹੁਣ ਇਸ ਕਾਨੂੰਨ 'ਚ ਹੋਈਆਂ ਨੇ। ਪਰ ਚਿੰਤਾ ਦਾ ਵਿਸ਼ਾ ਉਹ ਬਣਿਆ ਹੋਇਆ ਡਰਾਈਵਰ ਭਾਈਚਾਰੇ ਵਾਸਤੇ, ਜਾਂ ਜਿਹੜਾ ਵੀ ਸਟੀਅਰਿੰਗ ਤੇ ਬਹਿ ਗਿਆ ਉਹ ਡਰਾਈਵਰ ਹੀ ਹੈ, ਗੱਡੀ ਹੈਵੀ ਹੋਵੇ, ਨਾਰਮਲ ਫੋਰ ਵੀਲਰ ਹੈ, ਟੂ ਵੀਲਰ ਹੈ, ਵਾਟਸੋਐਵਰ। ਗੱਲਬਾਤ ਕਰਦੇ ਹਾਂ ਕੁਝ ਸਿਆਣਿਆਂ ਦੇ ਨਾਲ ਤੇ ਜਾਣਾਂਗੇ ਕਿ ਬਾਈ ਜੀ ਉਹਨਾਂ ਦੇ ਰਿਵਿਊ ਕੀ ਨੇ। ਬਾਈ ਜੀ, ਤੁਸੀਂ ਵੀ ਉਮਰ ਦੇ ਕਈ ਸਾਲ ਕੱਢੇ ਆ, ਜ਼ਿੰਦਗੀ ਨੂੰ ਕਿੰਨਾ ਕੁ ਸਮਝਦੇ ਪਏ ਹੋ? ਭਾਰਤ ਦੇ ਜੇ ਆਪਾਂ ਨਜ਼ਰੀਏ ਨਾਲ ਦੇਖੀਏ, ਜਿੰਨੀ ਕੁ ਆਬਾਦੀ ਹੈ ਕਰੋੜਾਂ ਦੀ, ਤੇ ਜਿਹੋ ਜਿਹੇ ਕਾਨੂੰਨ ਨੇ, ਕੀ ਇਹ Hit & Run ਜਿਹੜੇ ਕਾਨੂੰਨ ਸੋਧੇ ਗਏ ਆ, ਸਜ਼ਾ ਦਸ ਸਾਲ ਤੱਕ ਦੀ ਤੇ ਜੁਰਮਾਨਾ ਸੱਤ ਲੱਖ ਤੱਕ ਦਾ, ਕਿੰਨਾ ਕੁ ਵਾਜਬ ਲੱਗਦਾ?
ਇਹ ਬਿਲਕੁਲ ਵਾਜਬ ਨਹੀਂ ਹੈ। ਬੇਸਿਕਲੀ ਕੀ ਹੈ, ਸਰਕਾਰ ਦੀਆਂ ਆਪਣੀਆਂ ਜਿਹੜੀਆਂ ਗਲਤੀਆਂ ਨੇ, ਸਰਕਾਰ ਆਪਣੀਆਂ ਗਲਤੀਆਂ ਨੂੰ ਬਿਲਕੁਲ ਲੁਕੋ ਰਹੀ ਆ, ਸਾਰਾ ਕੁਝ ਡਰਾਈਵਰ ਦੇ ਸਿਰ ਤੇ ਸਿੱਟ ਰਹੀ ਹੈ। ਸਰਕਾਰ ਆਪਣਾ ਇਨਫਰਾਸਟ੍ਰਕਚਰ ਬਿਲਕੁਲ ਸਹੀ ਕਰੇ, ਡਰਾਈਵਰ ਦੀ ਪ੍ਰੋਪਰ ਜਾਂਚ ਪੜਤਾਲ ਹੋਵੇ, ਗੱਡੀ ਦੀ ਜਾਂਚ ਪੜਤਾਲ ਹੋਵੇ, ਰਿਸ਼ਵਤਖੋਰੀ ਹੋਵੇ ਨਾ, ਫਿਰ ਅਸੀਂ ਕਿਤੇ ਮੰਨ ਸਕਦੇ ਹਾਂ ਵੀ ਡਰਾਈਵਰ ਦੀ ਗਲਤੀ ਆ। ਲੋਕ ਸਿੱਧੇ ਖੱਬੇ ਵੜਦੇ ਪਏ ਨੇ, ਕਿਤੇ ਰੋਡਾਂ ਦਾ ਕੋਈ ਸਿਸਟਮ ਨਹੀਂ ਹੈਗਾ ਆ, ਕੋਈ ਲਾਈਟਿੰਗ ਦੀ ਪ੍ਰੋਪਰ ਨਹੀਂ ਹੈ। ਆਪਣੀਆਂ ਗਲਤੀਆਂ ਛੱਡ ਕੇ ਸਾਰੇ ਡਰਾਈਵਰ ਤੇ ਪਾਉਣੀਆਂ ਬਿਲਕੁਲ ਗਲਤ ਨੇ।
ਜੇ ਆਪਾਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ ਤਾਂ ਆਪਾਂ ਬੇਸ ਤੋਂ ਭਾਈ ਸਟਾਰਟ ਕਰਦੇ ਹਾਂ, ਲਾਇਸੈਂਸ ਅਪਲਾਈ ਕਰਨ ਤੋਂ ਲੈ ਕੇ। ਕੀ ਦੇਖਦੇ ਹੋ ਵੀ ਆਰਟੀਏ ਦਫ਼ਤਰਾਂ 'ਚ ਜਾਂ ਡੀਟੀਓ ਦਫ਼ਤਰਾਂ 'ਚ ਜਾ ਕੇ ਲਾਇਸੈਂਸ ਅਪਲਾਈ ਦੀ ਪ੍ਰਕਿਰਿਆ ਐਕਚੁਅਲ 'ਚ ਲਾਇਸੈਂਸ ਪ੍ਰੋਪਰ ਟਰਾਈ ਦੇ ਕੇ ਕਿੰਨੇ ਕੁ ਪਰਸੈਂਟ ਲੋਕ ਲੈਂਦੇ ਹੋਣਗੇ?
ਤੁਸੀਂ ਲਾਇਸੈਂਸ ਬਣਾਉਣਾ, ਤੁਹਾਡੇ ਘਰ ਲਾਇਸੈਂਸ ਬਣ ਕੇ ਆ ਜਾਊਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਭ ਕੁਝ ਹੁੰਦਾ ਹੈਗਾ ਆ, ਚਾਹੇ ਤੁਸੀਂ ਹੈਂਡੀਕੈਪਡ ਤਾਂ ਵੀ ਆ। ਔਰ ਇਤਿਹਾਸ 'ਚ ਇਹ ਚੀਜ਼ਾਂ ਪਈਆਂ ਨੇ, ਪਈਆਂ ਨੇ, ਔਨ ਰਿਕਾਰਡ ਪਈਆਂ ਨੇ।
ਇਹ ਹੈ ਵੀ ਪੰਜ ਸੌ ਥਾਂ ਪੰਦਰਾਂ ਸੌ ਲੱਗ ਜੂ ਇੰਨਾ ਫਰਕ ਹੈ ਬਸ ਹੈ ਲਾਇਸੈਂਸ ਬਣਦੇ।
ਹਾਂ, ਪਈਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਤੁਸੀਂ ਡੋਪ ਟੈਸਟ ਬਿਨਾਂ ਤੁਸੀਂ ਜਿਹੜਾ ਮਰਜ਼ੀ ਲਾਇਸੈਂਸ ਲੈ ਲਓ, ਇਹ 'ਚ ਮੈਂ ਨਹੀਂ ਕਹਿ ਰਿਹਾ, ਤੁਹਾਨੂੰ ਵੀ ਪਤਾ ਹੀ ਹੋਏਗਾ, ਪਿਆ ਉਹ ਸਾਰਾ ਕੁਝ ਪਿਆ ਆ।
ਹੂੰ ਬਿਲਕੁਲ ਠੀਕ ਹੈ। ਪਰ ਜਿਹੜਾ ਹੁਣ ਕਾਨੂੰਨ ਹੈ, ਜਿਹੜੀ ਸਰਕਾਰ ਹੈ, ਉਹ ਕਹਿੰਦੀ ਹੈ ਵੀ ਅੱਗੇ ਨਾ ਡਰਾਈਵਰ ਐਕਸੀਡੈਂਟ ਕਰਕੇ ਭੱਜ ਜਾਂਦੇ ਸੀ ਮੌਕੇ ਤੋਂ, ਕਹਿੰਦੇ ਹੁਣ ਭੱਜੂਗਾ ਨਹੀਂ, ਕਹਿੰਦੇ ਹੁਣ ਕਾਨੂੰਨ ਸਖਤ ਕਰਤੇ ਆ। ਇਹਨੂੰ ਕਿੰਨਾ ਕੁ ਸਹੀ ਸਮਝਦੇ ਹੋ?
ਤੁਸੀਂ ਡਰਾਈਵਰ ਦੀ ਪ੍ਰੋਟੈਕਸ਼ਨ ਕਰ ਦਿਓ, ਨਹੀਂ ਭੱਜੂਗਾ ਉਹ। ਜਿਹੜਾ ਬੰਦੇ ਹੁਣ ਭੀੜ ਦੀ ਕੋਈ ਨਾਮ ਨਹੀਂ ਹੁੰਦਾ, ਭੀੜ ਤੇ ਕੋਈ ਪਰਚਾ ਨਹੀਂ ਹੋਣਾ।
ਉਹ ਤਾਂ ਅਣਪਛਾਤੀ ਹੈ ਜੀ ਭੀੜ ਦਾ।
ਹਾਂ, ਜੇ ਭੀੜ ਨੇ ਬੰਦਾ ਮਾਰਤਾ, ਸਰਕਾਰ ਆਪਣੇ ਕੋਲ ਕਿੱਥੋਂ ਉਹਨੂੰ ਫੁੱਲਫਿਲ ਕਰੇਗੀ?
ਨਾਲੇ ਜੇ ਬੰਦਾ ਮਰ ਗਿਆ, ਉਹਦੇ ਪਰਿਵਾਰ ਨੂੰ ਜੀ ਕਿੱਥੋਂ ਦੁਬਾਰਾ ਮਿਲ ਜੂ?
ਸਰਕਾਰ ਕਿੱਥੋਂ ਦੇ ਦੇਗੀ?
ਕਿੱਥੋਂ ਦੇ ਦੂ?
ਜੇ ਸਰਕਾਰ ਦੇ ਸਕਦੀ ਫਿਰ ਬੰਦਾ ਨਹੀਂ ਭੱਜੂਗਾ।
ਬੰਦੇ ਨੂੰ ਕੋਈ ਲੋੜ ਥੋੜ੍ਹੀ ਹੈਗੀ ਆ, ਪਰ ਉਹਨੂੰ ਪਤਾ
ਪਰ ਹੁਣ ਆਪਣੀ ਡੇਢ ਸੌ ਕਰੋੜ ਦੇ ਆਫ ਆਬਾਦੀ ਆਬਾਦੀ ਹੈ, ਕਿਹੜੇ ਕਿਹੜੇ ਬੰਦੇ ਨੂੰ ਸਮਝਾਉਂਦੇ ਫਿਰਾਂਗੇ ਵੀ ਤੁਸੀਂ ਲੜਾਈ ਝਗੜੇ ਨਾ ਕਰੋ, ਜੇ ਐਕਸੀਡੈਂਟ ਹੋ ਗਿਆ ਤਾਂ ਬੰਦੇ ਬਣ ਕੇ ਰਹੋ? ਇਹ ਸਰਕਾਰ ਕਿਵੇਂ ਸਮਝਾਵੇ ਸਾਰਿਆਂ ਨੂੰ ਹੁਣ?
ਫਿਰ ਸਰਕਾਰ ਜੋ ਚੱਲਦਾ ਉਹਨੂੰ ਚੱਲੀ ਜਾਣ ਦੇਵੇ, ਫਿਰ ਨਾ ਇੱਦਾਂ ਛੇੜੇ। ਤੇ ਇਹੋ ਜਿਹੇ ਕਾਨੂੰਨ ਸਰਕਾਰ ਬਣਾ ਰਹੀ, ਸਰਕਾਰ ਦੇ ਆਪਣੇ ਤੇ ਕੋਈ ਜ਼ਿੰਮੇਵਾਰੀ ਆ ਨਹੀਂ ਰਹੀ।
ਕਿਉਂਕਿ ਜੇ ਅਮੈਂਡਮੈਂਟਾਂ ਹੋਈਆਂ ਨੇ, ਜੇ ਸੋਧਾਂ ਹੋਈਆਂ ਨੇ, ਤਾਂ ਉਸ ਲੈਵਲ ਦਾ ਮੈਂਟਲ ਸੈਟਅਪ ਵੀ ਚਾਹੀਦਾ, ਮੈਂਟੈਲਿਟੀ ਵੀ ਚਾਹੀਦੀ।
ਹਰੇਕ ਪਹਿਲੂ ਹਰੇਕ ਪਹਿਲੂ ਹਰੇਕ ਪਹਿਲੂ ਨੂੰ ਦੇਖਣਾ ਪਏਗਾ ਨਾ, ਹਰੇਕ ਪਹਿਲੂ ਨੂੰ ਦੇਖਣਾ ਪਏਗਾ, ਹਰੇਕ ਬੰਦੇ ਨੂੰ ਦੇਖਣਾ ਪਏਗਾ। ਡਰਾਈਵਰ ਵੀ ਤਾਂ ਇਨਸਾਨ ਆ, ਉਹ ਵੀ ਤਾਂ ਭਾਰਤ ਦਾ ਨਾਗਰਿਕ ਆ, ਵੋਟਰ ਵੀ ਹੈਗਾ।
ਹਾਂ ਬਾਈ ਜੀ, Hit & Run ਕੇਸ ਬਾਰੇ ਪਤਾ ਲੱਗਿਆ ਵੀ ਅਮੈਂਡਮੈਂਟ ਕੀ ਆਈ ਉਹਦੇ ਵਿੱਚ?
ਹਾਂਜੀ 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 ਹਾਂ ਹਾਂਜੀ ਹਾਂਜੀ
ਹੁਣ ਇਸ ਬਿੱਲ 'ਚ ਹੁਣ ਲਾਅ ਬਣਿਆ, ਅਮੈਂਡਮੈਂਟਾਂ ਹੋਈਆਂ ਨੇ ਬਾਈ, ਕੱਲ ਨੂੰ Hit & Run ਜਿਹੜੀ ਇਹ ਦਫਾਵਾਂ ਲੱਗਦੀਆਂ ਪਈਆਂ ਨੇ, ਇਹ 'ਚ ਸੋਧਾਂ ਹੋ ਗਈਆਂ, ਸੱਤ ਸਾਲ ਦਸ ਸਾਲ ਤੱਕ ਦੀ ਸਜ਼ਾ, ਸੱਤ ਲੱਖ ਰੁਪਏ ਤੱਕ ਦਾ ਜੁਰਮਾਨਾ, ਇਹਨੂੰ ਕਿੰਨਾ ਕੁ ਬਾਈ ਜੀ ਵਾਜਬ ਮੰਨਦੇ ਹੋ, ਕਿੰਨਾ ਠੀਕ ਮੰਨਦੇ ਹੋ?
ਹਾਂਜੀ ਜੀ ਹਾਂ। ਦੇਖੋ ਜੀ, Hit & Run ਜੋ ਕਾਨੂੰਨ ਸਰਕਾਰ ਨੇ ਬਣਾਇਆ, ਆਪਾਂ ਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਡਰਾਈਵਰ ਭਾਈਚਾਰੇ ਨਾਲ ਜਾਂ ਟਰੱਕ ਯੂਨੀਅਨ, ਜਿੰਨੇ ਵੀ ਆਪਣੇ ਟਰਾਂਸਪੋਰਟ ਮਤਲਬ ਸੰਸਥਾ ਨੇ, ਉਹਨਾਂ ਨਾਲ ਗੱਲਬਾਤ ਕਰਕੇ ਬਣਾਇਆ ਹੋਊਗਾ। ਪਰ ਅਸਲ ਦੇ ਵਿੱਚ Hit & Run ਜਦੋਂ ਕੋਈ ਐਕਸੀਡੈਂਟ ਹੁੰਦਾ, ਭਾਵੇਂ ਉਹ ਕਾਰ ਟੈਕਸੀ ਵਾਲਾ, ਭਾਵੇਂ ਟਰੱਕ ਹੈ, ਉਹਨਾਂ ਦੀ ਮਜਬੂਰੀ ਬਣ ਜਾਂਦੀ ਆ ਭੱਜਣਾ।
ਹੂੰ
ਕਾਰਨ ਹਾਂ, ਜਦੋਂ ਐਕਸੀਡੈਂਟ ਹੋ ਜਾਂਦਾ ਭੱਜਣਾ।
ਜਾਨ ਬਚਾਉਣ ਲਈ। ਬਿਲਕੁਲ। ਹੂੰ
ਜੇ ਉਹ ਖੜ ਕੇ ਮਦਦ ਕਰਨ ਲੱਗ ਗਏ, ਲੋਕ ਉਹਨਾਂ ਨੂੰ ਮਾਰ ਦੇਣਗੇ, ਪਰ ਉਹ ਉਹਨਾਂ ਦੇ ਡਰ ਤੋਂ ਭੱਜਦੇ ਨੇ।
ਲੋਕ ਮਾਰਦੇ, ਕੁੱਟ-ਕੁੱਟ ਕੇ ਮਾਰਦੇ। ਹੂੰ ਹੂੰ
ਪਰ ਹਾਂ, ਜਿੱਥੇ ਸਰਕਾਰ ਕਹਿ ਰਹੀ ਹੈ ਕਾਨੂੰਨਾਂ ਦੇ ਵਿੱਚ ਕਿ ਜਦੋਂ ਉਹ ਆਪਣੇ ਦੰਗੇ ਤੋਂ, ਮਤਲਬ ਇੱਕ ਤਰ੍ਹਾਂ ਹਿਸਕ ਤੋਂ, ਭੜਕਾਹਟ ਤੋਂ ਮਤਲਬ ਡਰਦਾ ਗਾ ਵੀ ਲੋਕ ਮੈਨੂੰ ਮਾਰ ਦੇਣਗੇ, ਇਸ ਗੱਲ ਤੋਂ ਡਰਦਾ, ਤਾਂ ਉਹ ਨੇੜੇ ਦੇ ਪੁਲਿਸ ਸਟੇਸ਼ਨ ਚਲੇ ਜਾਣ ਤੇ ਜਾਂ ਜਿੱਥੇ ਚੌਂਕ ਤੇ ਪੁਲਿਸ ਮੁਲਾਜ਼ਮ ਆ ਉਹਨਾਂ ਨੂੰ ਇਤਲਾਹ ਕਰ
ਪਰ ਬਾਈ ਜੀ, ਇੰਨੀਆਂ ਗੱਲਾਂ ਸਾਰਥਕ ਲੱਗਦੀਆਂ ਨੇ, ਇਹ ਜਸਟੀਫਾਈ ਕਰਦੀਆਂ ਨੇ, ਇਹ ਵੈਰੀਫਾਈ ਕਰਦੀਆਂ ਨੇ? ਅਜਿਹੀਆਂ ਗੱਲਾਂ ਕੱਲ ਨੂੰ ਸਬੂਤ ਕੌਣ ਦਊਗਾ? ਕੱਲ ਨੂੰ ਕਾਨੂੰਨ ਕੱਲ ਨੂੰ ਕਾਨੂੰਨ ਕਹਿ ਦਊਗਾ ਵੀ ਗਵਾਹ ਲੈ ਕੇ ਆ ਕਿ ਉੱਥੇ ਰਸ਼ ਤਾਂ ਭੱਜਿਆ, ਬਿਨਾਂ ਰਸ਼ ਦੇ ਨਹੀਂ ਭੱਜਿਆ।
ਗਵਾਹ।
ਇਹ ਗੱਲਾਂ ਸਾਬਤ ਕਿਵੇਂ ਹੋਣਗੀਆਂ?
ਅਸਲ ਦੇ ਵਿੱਚ ਨਾ ਜਦੋਂ ਕਿਸੇ ਆਪਾਂ ਕਾਰਵਾਈ ਚੱਲਦੀ ਆ, ਲੰਮਾ ਸਮਾਂ ਲੱਗ ਜਾਂਦਾ, ਪਰ ਕਈ ਵਾਰੀ ਨਿਰਪੱਖ ਜਾਂਚ ਵੀ ਨਹੀਂ ਹੁੰਦੀ, ਗਵਾਹ ਵੀ ਮੁੱਕਰ ਜਾਂਦੇ ਆ, ਬੜਾ ਕੁਛ ਹੈ।
ਹੂੰ ਲੰਮਾ ਸਮਾਂ ਲੱਗਦਾ ਚੀਜ਼ ਨੂੰ। ਨਹੀਂ ਹੁੰਦੀ। ਹਾਂ,
ਪਰ ਜਿਵੇਂ ਤੁਸੀਂ ਕਿਹਾ ਵੀ ਉਹ ਗਵਾਹ ਕਿੱਥੋਂ ਲੈ ਕੇ ਆਊਗਾ, ਤਾਂ ਇਹ ਵੀ ਜਾਇਜ਼ ਗੱਲ ਹੈ।
ਤਫਤੀਸ਼ਾਂ ਹੀ ਨਹੀਂ ਹੁੰਦੀਆਂ। ਹੂੰ
ਇਹ ਸਰਕਾਰ ਨੂੰ ਪੁੱਛਣ ਵਾਲਾ ਹੋਵੇ ਵੀ ਤੁਸੀਂ ਇਹ ਕੀ ਸੋਚ ਕੇ ਕਾਨੂੰਨ ਬਣਾਇਆ ਆ, ਵੀ ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਸੀ। ਪਰ ਸਰਕਾਰ ਦੀ ਨਾ ਆਦਤ ਹੈ, ਜਿਵੇਂ ਕਾਲੇ ਕਾਨੂੰਨ ਲੈ ਕੇ ਆਉਂਦੇ ਸੀਗੇ ਬਿਨਾਂ ਸੋਚੇ ਸਮਝੇ ਵੀ ਇਹ ਲੋਕ ਤਾਂ ਮੰਨ ਲੈਣਗੇ, ਹੁਣ ਇੱਥੇ ਵੀ ਉਹੀ ਗੱਲ ਆ।
ਸਾਡੀ ਮੈਜੋਰਟੀ ਹੈ ਪਾਰਲੀਮੈਂਟ, ਜੋ ਕਰਨਾ ਕਰਦਾ ਹੈ।
ਬਿਲਕੁਲ, ਪਹਿਲਾਂ ਕਹਿੰਦੇ ਹੁੰਦੇ ਸੀ ਕਿ ਮੋਦੀ ਹੈ ਤਾਂ ਮੁਮਕਿਨ ਹੈ, ਵੀ ਉਹ ਗੱਲ ਪਿੱਛੇ ਨਹੀਂ ਲੈਂਦਾ ਕੋਈ ਵੀ, ਜਿਹੜੀ ਗੱਲ ਕਹਿਤੀ ਉਹ ਤੋਂ ਪਿੱਛੇ ਨਹੀਂ ਹਟਦਾ।
ਹਾਂ
ਤਾਂ ਹੁਣ ਕਹਿੰਦਾ ਵੀ ਮੋਦੀ ਦੀ ਗਾਰੰਟੀ ਆ, ਜੋ ਨਵੇਂ ਨਵੀਂ ਗੱਲ ਬਣੀ ਆ, ਠੀਕ ਆ, ਆ ਵੋਟਾਂ ਆ ਗਈਆਂ। ਪਰ ਇਹੀ ਗੱਲ ਕਹੂੰਗਾ, ਜੇ ਡਰਾਈਵਰ ਭਾਈਚਾਰਾ ਮਤਲਬ ਆਪਣੇ ਸਾਰੇ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਡਰਾਈਵਰ ਸਹੀ ਨੇ, ਕੁਝ ਚਲੋ ਗਲਤ ਵੀ ਹੁੰਦੇ ਨੇ।
ਹੂੰ ਹੂੰ
ਆਪਾਂ ਵੀਡੀਓ ਦੇਖਦੇ ਹਾਂ, ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ, ਹਰ ਇੱਕ ਵੀਡੀਓ ਸਾਹਮਣੇ ਆ ਜਾਂਦੀ ਹੈ ਐਕਸੀਡੈਂਟ ਦੀ।
ਬਿਲਕੁਲ ਬਿਲਕੁਲ।
ਆ ਪਰਸੋਂ ਚੌਥੇ ਮੈਂ ਇੱਕ ਚੈਨਲ ਤੇ ਦੇਖ ਰਿਹਾ ਸੀ, ਇੱਕ ਆਟੋ ਵਾਲੇ ਤੋਂ ਐਕਸੀਡੈਂਟ ਹੋ ਗਿਆ ਸੀ। ਉਹ ਉਹੀ Hit & Run ਦੇ ਆਧਾਰ ਤੇ ਹੈਲਪ ਕਰ ਰਿਹਾ ਸੀ, ਹਸਪਤਾਲ ਲੈ ਕੇ ਗਿਆ, ਪਰ ਹਸਪਤਾਲ ਵਾਲਿਆਂ ਨੇ ਨਾ ਉਹ ਆਟੋ ਡਰਾਈਵਰ ਜਾਣ ਹੀ ਨਹੀਂ ਦਿੱਤਾ। ਉਹ ਫਸ ਗਿਆ ਉੱਥੇ ਕਾਨੂੰਨ ਦੀ ਪ੍ਰਤੀਕਿਰਿਆ 'ਚ। ਫਿਰ ਪੁਲਿਸ ਆਈ, ਸਾਰੇ ਬਿਆਨ ਲਿਖਾਏ, ਠੀਕ ਆ। ਹਸਪਤਾਲ ਨੇ ਵੀ ਮਤਲਬ ਉਸ ਹਿਸਾਬ ਨਾਲ ਇਲਾਜ ਕਰਨਾ ਹੁੰਦਾ ਵੀ ਕੌਣ ਲੈ ਕੇ ਆਇਆ, ਕਿਵੇਂ ਲੈ ਕੇ ਆਇਆ। ਇਹ ਬੜੀਆਂ ਗੱਲਾਂ ਨੇ। ਪਰ ਹਾਂ, ਮੈਂ ਇਹੀ ਕਹੂੰਗਾ, ਜਿਹੜਾ ਜੁਰਮਾਨਾ ਪਾਇਆਗਾ ਕਿ ਅੱਠ ਲੱਖ ਰੁਪਈਆ, ਸੱਤ ਅੱਠ ਲੱਖ ਰੁਪਈਆ ਡਰਾਈਵਰ ਕਿੱਥੋਂ ਭਰ ਦੂ?
ਸੱਤ ਲੱਖ ਤੱਕ, ਹਾਂਜੀ। ਕਿੱਥੋਂ ਭਰ ਦੂ?
ਪੰਦਰਾਂ ਦਸ ਪੰਦਰਾਂ ਹਜ਼ਾਰ ਤੇ ਉਹ ਕਰ ਤਨਖਾਹਾਂ ਲੈਂਦੇ ਆ, ਮਤਲਬ ਰੱਖੇ ਹੋਏ ਨੇਗੇ। ਉਹਨਾਂ ਦਾ ਕਿਹੜਾ ਆਪਦਾ ਟਰਾਂਸਪੋਰਟ ਆ ਜਾਂ ਕੋਈ ਆਪਦਾ ਟਰੱਕ ਆ, ਉਹ ਵੀ ਦਿਹਾੜੀ ਤੇ ਰੱਖੇ ਹੋਏ ਨੇ, ਰੋਜੀ ਰੋਟੀ।
ਬਿਲਕੁਲ ਠੀਕ।
ਪਰ ਕੀ ਇੱਕ ਦਸ ਸਾਲ ਦੀ ਸਜ਼ਾ, ਕੀ ਦਸ ਸਾਲ ਬਾਅਦ ਡਰਾਈਵਰ ਵਾਪਸ ਡਰਾਈਵਰੀ ਕਰਨ ਜੋਗਾ ਰਹਿ ਜਾਊ? ਬਿਲਕੁਲ ਵੀ ਬਿਲਕੁਲ ਜੀ ਬਿਲਕੁਲ।
ਪਰਿਵਾਰ ਰੁੱਲ ਜਾਂਦੇ ਨੇ ਪਿੱਛੇ, ਪਰਿਵਾਰ।
ਪਰ ਬੜਾ ਕੁਛ ਆ, ਪਰ ਇਹ ਕਾਨੂੰਨ ਬਿਲਕੁਲ ਗਲਤ ਨੇ।
ਤਾਂ ਮਤਲਬ ਸਰਕਾਰ ਨੂੰ ਹਾਲੇ ਵੀ ਇੱਥੇ ਸਮਝਣਾ ਸੋਚਣਾ ਚਾਹੀਦਾ ਕੁਛ ਨਾ ਕੁਛ ਹੈ।
ਹਾਂ ਬਿਲਕੁਲ, ਜਿਵੇਂ ਆ ਮੰਤਰੀ ਕਹਿ ਰਹੇ ਸੀਗੇ ਕਿ ਹਾਂ ਅਸੀਂ ਇਹ ਕਾਨੂੰਨ ਹਜੇ ਲਾਗੂ ਨਹੀਂ ਕੀਤੇ, ਸੋਚ ਵਿਚਾਰ ਕੇ ਡਰਾਈਵਰ ਭਾਈਚਾਰੇ ਨਾਲ ਫੇਰ ਲਾਗੂ ਕਰਾਂਗੇ, ਪਰ ਸਰਕਾਰ ਚੋਰ ਮੋਰੀਆਂ ਨਾਲ ਇਹਨੂੰ ਲਾਗੂ ਕਰਨ ਤੇ ਲੱਗੀ ਹੋਈ ਆ।
ਲੱਗੀ ਹੋਈ ਹੈ ਨਾ।
ਹਾਂਜੀ।
ਚਲੋ, ਜੋ ਫੀਮੇਲ ਮੇਰੇ ਕੋਲ ਖੜੀਆਂ ਹੋਈਆਂ ਨੇ, ਗੱਲਬਾਤ ਕਰਦੇ ਹਾਂ। ਤੁਸੀਂ ਡਰਾਈਵ ਵਗੈਰਾ ਕਰਦੇ ਹੋ ਜੀ?
Yes sir.
ਠੀਕ ਹੈ। ਤੇ ਤੁਹਾਨੂੰ ਪਤਾ ਹੁਣ ਡਰਾਈਵਿੰਗ ਦੇ ਵਿੱਚ Hit & Run ਜਿਹੜੇ ਕਾਨੂੰਨ ਨੇ, ਉਹਨਾਂ ਤੇ ਅਮੈਂਡਮੈਂਟਸ ਹੋਈਆਂ, ਸੋਧਾਂ ਹੋਈਆਂ ਨੇ, ਤੇ ਜਿਹੜੀਆਂ ਸਜ਼ਾਵਾਂ ਨੇ ਉਹ ਪੰਜ ਗੁਣਾ ਹੋ ਗਈਆਂ ਨੇ, ਜੁਰਮਾਨੇ ਲੱਖਾਂ 'ਚ ਹੋ ਗਏ ਨੇ। ਆਈਡੀਆ ਹੈ, ਨੌਲੇਜ ਹੈ?
Yes sir, yes sir.
ਕੀ ਲੱਗਦਾ ਤੁਹਾਡਾ ਆਪਣੀ ਪ੍ਰਤੀਕਿਰਿਆ ਕੀ ਹੈ, ਤੁਹਾਡਾ ਰਿਵਿਊ ਕੀ ਹੈ ਵੀ ਇਹ ਠੀਕ ਹੈ, ਗਲਤ ਹੈ ਕਿ ਔਖਾ ਹੋਊਗਾ, ਕਿਵੇਂ ਲੱਗਦਾ?
सर होगा तो डिफ़िकल्टी, because ये अमेंडमेंट बहुत ही हार्श होगी एकदम से, लाइक फाइव टाइम्स इंक्रीज़ करना तो सेंस ही नहीं बन रही है। Then Hit and drive में हमेशा एक्यूज़ कर दिया जाता है कि जो ड्राइवर है वही गलती पे था, बट यूजली अगर हम देखा जाए वो नहीं होता, because rash driving in particular मैं Ludhiana की बात करूँगी सर, रैश ड्राइविंग बहुत पीक पे चल रही होती है, तो हम जितना मर्जी प्रोटेक्ट कर ले, तो एक ये बहुत माइंडसेट है कि लड़कियों को ड्राइविंग आती नहीं, the girls वाली वाइब बहुत चल रही होती है, ठीक है, तो वो कुछ भी करके रैश ड्राइविंग ओवर कट कर जाते हैं। अगर हम जितना मर्जी अच्छे से चला लें, ये घर से भी हमें बोला जाता है कि तुम जितना मर्जी सही चलो, कहीं से कुछ हो गया तो there is a risk. तो उसमें अगर हम सही भी चल रहे हैं, गवर्नमेंट इतना स्ट्रॉन्ग लॉ हम पे इम्पोज कर देगी, तो फिर बात तो ये रह जाएगी या तो घर से ही मत निकलो।
क्योंकि आपका कहने का मतलब हो सकता है कि आप ड्राइव कर रहे हो पर आपकी गलती नहीं है, गलती सामने वाले की है।
हम करो सामने गलती नहीं, कोई हिट कर गया, हम कैसे प्रूव करेंगे?
हाँ बिल्कुल।
भगवान ना करे अगर सामने वाले को कुछ हो जाता है तो हम खुद को कैसे बोलेंगे कि हम लोग इनोसेंट है, हम वो नहीं है।
हम्म बिल्कुल बिल्कुल।
तो उस केस में इतना हार्श लॉ नहीं आना चाहिए सब।
और सात लाख रुपए तक फाइन।
बहुत है, नहीं हम इम्पोज कर सकते। We are the students, ज़्यादातर स्टूडेंट होता है वर्किंग क्लास में, पेरेंट्स अपने बच्चों को ठीक है स्कूल में जाने के लिए, या इवन हम एम्प्लॉय भी हैं, तो अगर हम सात लाख का ऐसे अपने सिर पे बर्डन लेके कि कभी कभी हमसे कुछ हो गया, सात लाख तो यहीं भरना है, हम अपने आप को कभी फाइनेंशियली ग्रो करते हुए देख सके।
बिल्कुल बिल्कुल ठीक है।
तो सर ये नहीं, ये बहुत हार्श है, इसके ऊपर मतलब बहुत ज़्यादा चेकिंग होनी चाहिए कि वो मेरे को लगता है जो दो लाख है उसको आप स्ट्रिक्ट कर सकते हो, ड्राइविंग लॉ स्ट्रिक्ट होने चाहिए कि आप रेड लाइट पर क्रॉस करो। हमारी जो पुलिस है वो भी थोड़े स्ट्रिक्टली देखे कि ऐसे ना हो, एथिकली सिया के कि Correct sir.
तो आप चाहते हो कि मॉरली और एथिकली थोड़ा सा अपने आप को इंप्रोवाइज करें, ਕਰੇ ਆਪਣੇ ਆਪ ਨੂੰ। ਹਾਂਜੀ, ਤੁਹਾਡੇ ਵਿਊ ਕਿਵੇਂ, ਤੁਹਾਨੂੰ ਕਿਵੇਂ ਲੱਗਦਾ ਜੀ ਸੋਚ ਕੇ?
सर, मेरी भी यही थिंकिंग है कि मॉरली और एथिकली बहुत ज़रूरत है।
ਹੂੰ ਹੂੰ
एक तो सिटीजन्स को खुद ही कि हम लॉज फॉलो करें, सेकंड जो इम्प्लीमेंटेशन ओल्ड लॉज की है वही स्ट्रिक्ट होनी चाहिए।
ਹੂੰ ਬਿਲਕੁਲ, ਹਾਂ, ਹੂੰ ਬਿਲਕੁਲ ਠੀਕ ਹੈ,
आप अगर न्यू लॉज लेके आ रहे हो वो वो
ਕਿਉਂਕਿ ਨਵੇਂ ਲਾਅ ਹਿਸਾਬ ਨਾਲ ਜਿਹੜੀ ਆਬਾਦੀ ਆਪਣੀ ਕਰੋੜਾਂ ਦੀ ਹੈ, ਉਹਨਾਂ ਦਾ ਮੈਂਟਲ ਸੈਟਅਪ ਉਸ ਲੈਵਲ ਦਾ ਨਹੀਂ ਬਣਿਆ। ਹਲੇ still ਕਾਫੀ ਆਪਣੀ ਲਿਟਰੇਸੀ ਹੈਗੀ ਹੈ, ਕਾਫੀ ਕੁਝ ਆਪਣੇ ਇੰਡੀਆ 'ਚ ਲੈਕ ਕਰਦਾ ਹੈ।
Yes yes हम्म हम्म ਯੈਸ।
ਸੋ ਕਿਵੇਂ ਲੱਗਦਾ ਵੀ ਇਹਨੂੰ ਹਜੇ ਕਿੰਨੇ ਕੁ ਸਾਲ ਲੱਗਣਗੇ? ਕਿਉਂਕਿ ਕਈ ਵਾਰ ਸਰਕਾਰਾਂ ਕੋਸ਼ਿਸ਼ ਕਰਦੇ ਨੇ ਵੀ ਇਹਨੂੰ ਫੋਰਨ ਕੰਟਰੀ ਵਾਂਗੂ ਬਣਾ ਦਈਏ, ਪਰ ਜਲਦੀ ਬਣ ਜੂ ਏਦਾਂ?
नहीं सर,
ਟਾਈਮ ਤਾਂ ਲੱਗਦਾ ਨਾ।
सर बात पता क्या, इंफ्रास्ट्रक्चर पहले डेवलप करो।
माइंडसेट चेंज होने में टाइम लगता है।
ਹਾਂ,
अगर हमारी इकोनॉमी को आप ग्रो करना चाहते हो, पहले उसकी बेसिक नेसेसिटीज़ दो।
ਹੂੰ
इंफ्रास्ट्रक्चर वैसा नहीं है, इतने गड्ढे हैं, नीड टू से, मतलब आपको खुद ही पता है कि Ludhiana की सड़कों के बुरे हाल है।
ਬਿਲਕੁਲ ਸੱਚ ਹੈ ਗੱਲ, ਇਹ ਗਲਤ ਹੈ। ਹਾਂ,
आप जितना मर्जी प्रोटेक्ट कर लो, घर से निकले बैक इश्यूज आज की डेट में सबको हो रहा है, क्योंकि इतने सारे गड्ढे, कहाँ हम कहाँ खड्डे में बच जाए, कहीं बारिशें होकर हटेंगे गड्ढा होता है, कहीं हमारा खुद से ही टायर इधर उधर हो जाता है।
ਹੂੰ ਹੂੰ ਟਰੂ ਟਰੂ, ਹੂੰ ਹੂੰ
इनकी सड़कें बनती हैं, ये लोग सड़कें बनाते हैं, दो दिन में बारिश होती है, खराब।
ਅੱਛਾ, ਵੱਡੀ ਗੱਲ ਦੇਖੋ, ਤੁਹਾਡੇ ਤੋਂ ਟੋਲ ਟੈਕਸ ਲੈਂਦੇ ਨੇ, ਤੇ ਜਦੋਂ ਤੁਸੀਂ ਕਦੇ ਵੀ ਐਕਟਿਵਾ ਵਗੈਰਾ ਕੋਈ ਬਾਏ ਕਰਦੇ ਹੋ, ਟੂ ਵੀਲਰ ਜਾਂ ਫੋਰ ਵੀਲਰ ਲੈਂਦੇ ਹੋ, ਤੁਹਾਡੇ ਤੋਂ ਅੱਠ ਨੌ
बिल्कुल।
Transportation.
Percent ਦੇ ਆਸ-ਪਾਸ ਰਜਿਸਟ੍ਰੇਸ਼ਨ ਜਿਹੜਾ ਹੁੰਦਾ ਨਾ, ਉਹ ਫੀਸ ਲਈ ਜਾਂਦੀ ਹੈ, ਜਦੋਂ ਆਪਾਂ ਆਰਸੀ ਕਹਿ ਦਿੰਦੇ ਆ, ਉਹ ਆਰਸੀ ਪੈਸੇ ਲਿੱਤੇ ਜਾਂਦੇ ਨੇ।
हम्म
ਫਿਰ ਉਹ ਪੈਸੇ ਜਾਂਦੇ ਕਿੱਥੇ ਨੇ? ਸੋਚਣ ਵਾਲੀ ਗੱਲ ਹੈ ਕਿ ਜਦ ਤੁਸੀਂ ਇੱਕ ਚੀਜ਼ ਲਿੱਤੀ ਹੈ ਲੱਖ ਰੁਪਏ ਦੀ, ਤੁਸੀਂ ਉਹਦਾ ਸੱਤ ਅੱਠ ਨੌ ਹਜ਼ਾਰ ਰੁਪਏ ਦੀ ਆਰਸੀ ਪੈਸੇ ਪੇ ਕਰਦੇ ਆ, ਫਿਰ ਟੋਲ ਟੈਕਸ ਵੀ ਪੇ ਕਰਦੇ ਨੇ ਫੋਰ ਵੀਲਰ ਵਾਲੇ ਖਾਸ ਕਰਕੇ।
बिल्कुल। हम्म हम्म हम्म
ਫਿਰ ਵੀ ਇਨਫਰਾਸਟ੍ਰਕਚਰ ਲੈਕ ਕਿਉਂ ਕਰ ਰਹੇ ਆਪਣੇ ਭਾਰਤ ਦੇਸ਼ ਵਿੱਚ? ਕਿਉਂ ਲੱਗਦਾ, ਕੀ ਲੱਗਦਾ?
सारा पैसा तो खाई जा रहे हैं।
Still need to improve a lot ਜੀ।
यस सर। सर मतलब जैसे चैरिटी बिगिंस एट होम, तो वैसे अगर हमें फॉरेन कंट्रीज़ की तरह अपना मॉडल डेवलप करना है, हमें अपने बेसिक इंस्टिंक्ट्स को भी वैसे ही करना चाहिए।
ਹੂੰ ਹੂੰ
वहाँ पर करप्शन इतनी नहीं है, करप्शन हो गया, लिटरेसी हो गया, then एक माइंड सेट हो गया, मॉरली हम लोग बहुत बैकवर्ड हैं।
ਬਿਲਕੁਲ, ਹੂੰ
चाहे जो मैं खुद पे भी लगाऊंगी कि जहाँ मुझे लगता है कि ऐसे करके मेरा काम जल्दी हो जाए, कभी कभी हम भी वो कर देते हैं जो नहीं होना चाहिए।
ਹੂੰ ਟਰੂ ਟਰੂ ਫੈਕਟ, ਟਰੂ ਫੈਕਟ, ਹਾਂ, ਕਰ ਦੇਤੇ हैं, ਹਾਂ, ਹੂੰ
वो हमारी अपब्रिंगिंग के साथ ही हमें खुद से, मतलब कि एक बंदा चेंज होगा तो सब चेंज हो जाएंगे, तो वैसे होना चाहिए।
ਹੂੰ
और पहले हमें बेसिकली अपना बैकग्राउंड और मॉरल वैल्यूज़ को ही सही करना चाहिए। लॉज तो फिर ठीक है, उसके अकॉर्डिंग बने जाएंगे। नो डाउट इंडिया में अ, मोदी जी ने बहुत अच्छे लॉज लाए हैं, बट ये तो हमारे को पीछे ही धकेलेगा कि इंसान खुद जाने से डरेगा कि ना जाओ भाई, पता नहीं कौन सा कब हम पे लॉ लग जाए।
ਹੂੰ ਬਿਲਕੁਲ ਠੀਕ ਹੈ। ਬਾਈ, ਕਿਵੇਂ ਲੱਗਦਾ ਜੀ Hit & Run ਕੇਸ ਦੇ ਵਿੱਚ ਹੁਣ ਕਹਿੰਦੇ ਸਜ਼ਾਵਾਂ ਸਖਤ ਹੋ ਗਈਆਂ ਨੇ, ਦਸ ਸਾਲ ਤੱਕ ਦੀ ਸਜ਼ਾ, ਸੱਤ ਲੱਖ ਰੁਪਏ ਤੱਕ ਜੁਰਮਾਨਾ। ਜਿਹੜੇ ਵੀ ਡਰਾਈਵਰ ਭਾਈਚਾਰਾ ਜਾਂ ਜਿਹੜਾ ਵੀ ਬੰਦਾ ਫੋਰ ਵੀਲਰ ਗੱਡੀ ਚਲਾਉਂਦਾ, ਟੂ ਵੀਲਰ ਚਲਾਉਂਦਾ, ਜਿਹੜਾ ਡਰਾਈਵਰ ਹੈ, ਸਟੀਅਰਿੰਗ ਤੇ ਬਹਿ ਗਿਆ, ਹੈਂਡਲ ਫੜ ਲਿਆ, ਤਾਂ ਉਹਨੂੰ ਹੁਣ ਬਹੁਤ ਧਿਆਨ ਰੱਖਣਾ ਪੈਣਾ। ਇਹਨੂੰ ਕਿੰਨਾ ਕੁ ਸਹੀ ਸਮਝਦੇ ਹੋ, ਕਿੰਨਾ ਕੁ ਵਾਜਬ ਸਮਝਦੇ ਹੋ?
ਭਾਈ ਇਹ ਜਮਾਂ ਗਲਤ ਹੈ ਜੀ, ਕਿਉਂਕਿ ਭਾਈ ਪਹਿਲਾਂ ਸੀਗੀ ਸਜ਼ਾ ਦੇਖੋ ਦੋ ਸਾਲ ਦੀ, ਡਰਾਈਵਰ ਆਪਣਾ ਪੰਦਰਾਂ ਕੁ ਹਜ਼ਾਰ ਰੁਪਇਆ ਕਮਾਉਂਦਾ ਵਾ ਅਤੇ ਆਪਣਾ ਤੁਸੀਂ ਲਾ ਲਓ ਕਿੱਥੋਂ ਕੱਢ ਲੂਗਾ ਇੰਨਾ ਉਹ, ਅਤੇ ਉਹਨੇ ਇੰਨਾ ਪੈਸਾ ਕੱਢ ਹੀ ਨਹੀਂ ਸਕਦਾ ਅਤੇ ਬੱਚੇ ਵੀ ਪੜ੍ਹਾਉਣੇ ਉਹਨੇ ਆਪਦੇ ਅਤੇ ਹੋਰ ਵੀ ਉਹਦੇ ਕਿੰਨੇ ਪਰਿਵਾਰ ਪਾਲਣੇ ਆ, ਉਹ ਇੰਨਾ ਕੱਢ ਹੀ ਨਹੀਂ ਸਕਦਾ
ਹੂੰ ਹੂੰ ਹਾਂ, ਐਵਰੇਜ, ਬਿਲਕੁਲ ਠੀਕ ਹੈ। ਹਾਂ, ਹੂੰ ਸੱਤ ਲੱਖ ਰੁਪਏ ਪਰਿਵਾਰ ਪਾਲਣਾ, ਬਿਲਕੁਲ ਠੀਕ। ਹੂੰ
ਕੱਲ੍ਹ ਨੂੰ ਉੱਤੇ ਹੀ ਗੱਲਬਾਤ ਕਿਤੇ ਪਿੱਛੋਂ ਘਰ ਘਰ ਦੇ ਕਿੰਨੂੰ ਦੇਖੋਗੇ?
ਖਰਚਾ ਜੀ।
ਹੁਣ ਜਿਵੇਂ ਸਰਕਾਰ ਬਾਈ ਜੀ ਕਹਿੰਦੀ ਹੈ, ਕਹਿੰਦੇ ਵੀ ਅਸੀਂ ਤਾਂ ਸਖਤ ਸਜ਼ਾ ਉਹਨੂੰ ਦੇਣੀ ਹੈ ਜਿਹੜਾ ਮੌਕੇ ਤੇ ਐਕਸੀਡੈਂਟ ਕਰਕੇ ਭੱਜੂਗਾ। ਜੇ ਉਹ ਫਿਰ ਡਰਾਈਵਰ ਕਹਿੰਦਾ ਜੇ ਅਸੀਂ ਭੱਜਦੇ ਨਹੀਂ, ਲੋਕੀ ਕੁੱਟ-ਕੁੱਟ ਕੇ ਮਾਰਨਗੇ,
ਕੁੱਟ ਕੁੱਟ ਕੇ ਮਾਰ ਦਿੰਦੇ ਤੇ ਕੱਲ੍ਹ ਨੂੰ ਕੋਈ ਪਿੱਛੋਂ ਦਾ ਘਰ ਵੀ ਕਿੰਨੇ ਦੇਖਣਾ ਇਸ ਤੋਂ?
ਕਿਹਨੇ ਦੇਖਣਾ?
ਜਿਹਨੇ ਕੌਣ ਦੇਖੂਗਾ?
ਬੱਚੇ ਕੌਣ ਦੇਖੂ, ਕੌਣ ਪਾਲੂ, ਪਰਿਵਾਰ ਪਾਲੂ?
ਉਹੀ ਤਾਂ ਗੱਲ ਹੈ ਜੋ ਗਲਤ ਆ।
ਭਾਈ
ਕਹਿੰਦੇ ਹੋਏ ਕਹਿੰਦੇ ਜੀ ਡਰਾਈਵਰ ਨੂੰ ਆਪਣੇ ਸੱਤ ਲੱਖ ਰੁਪਏ ਜੁਰਮਾਨਾ ਕੁਛ ਹਨਾ ਜੀ, ਸੱਤ ਲੱਖ ਰੁਪਏ ਜੁਰਮਾਨਾ ਕਹਿੰਦੇ ਜੀ ਡਰਾਈਵਰ ਬੰਦੇ ਨੂੰ ਭਰਨ ਦੇ।
ਬਿਲਕੁਲ
ਹੁਣ ਡਰਾਈਵਰ ਨੂੰ ਸ਼ੌਂਕ ਥੋੜ੍ਹਾ ਨਾ ਹੁੰਦਾ ਜੀ ਐਕਸੀਡੈਂਟ ਕਰਨ ਦਾ। ਜੇ ਬਾਈ ਚਾਂਸ ਐਕਸੀਡੈਂਟ ਹੋ ਗਿਆ ਜੀ ਡਰਾਈਵਰ ਦਾ, ਤਾਂ ਅਗਲਾ ਸੱਤ ਲੱਖ ਰੁਪਏ ਕਿੱਥੋਂ ਭਰੂਗਾ?
ਬਿਲਕੁਲ ਸੱਚ ਹੈ,
ਦਸ ਪੰਦਰਾਂ ਹਜ਼ਾਰ ਰੁਪਏ ਡਰਾਈਵਰ ਦੀ ਆਪਣੇ ਇੱਕ ਕਾਮਨ ਸੈਲਰੀ ਹੁੰਦੀ ਹੈ, ਐਵਰੇਜ ਸੈਲਰੀ ਹੁੰਦੀ ਹੈ ਜੀ।
ਐਵਰੇਜ ਐਵਰੇਜ ਬਿਲਕੁਲ ਸੱਚ ਹੈ, ਸੱਚ ਹੈ।
ਦਸ ਪੰਦਰਾਂ ਹਜ਼ਾਰ ਰੁਪਏ ਡਰਾਈਵਰ ਦੀ ਇੱਕ ਸੈਲਰੀ ਹੈ ਜੀ, ਠੀਕ ਹੈ ਜੀ। ਹੁਣ ਜੇ ਅਗਲੇ ਕੋਲ ਸੱਤ ਅੱਠ ਲੱਖ ਦਸ ਲੱਖ ਉਹਦੇ ਘਰੇ ਪਿਆ ਹੋਵੇ ਭਾਜੀ, ਤਾਂ ਅਗਲਾ ਕਿੱਥੋਂ ਭਰੂਗਾ?
ਮੈਂ ਸਮਝ ਗਿਆ।
ਅਗਲਾ ਡਰਾਈਵਰ ਥੋੜ੍ਹੀ ਕਰੂਗਾ, ਅਗਲਾ ਡਰਾਈਵਰ ਹੀ ਕਰੂਗਾ।
ਠੀਕ ਆ, ਜੇ ਅਗਲਾ ਅਗਲੇ ਅਗਲੇ ਕੋਲ ਜੇ ਇੰਨੇ ਪੈਸੇ ਪਏ ਹੋਣ ਭਾਈ, ਅਗਲਾ ਨੌਕਰੀ ਥੋੜ੍ਹਾ ਨਾ ਕਰੂਗਾ ਦਸ ਪੰਦਰਾਂ, ਅਗਲਾ ਆਪਣਾ ਕੰਮ ਚਾੜੂਗਾ ਅੱਗਾ ਅਗਲਾ ਉੱਤੇ ਨੂੰ, ਠੀਕ ਆ ਨਾ ਜੀ ਭਾਈ।
ਹਾਂ, ਆਪਣਾ ਕੰਮ ਨਹੀਂ
ਤਾਂ ਇਹ ਬਹੁਤ ਹੀ ਜ਼ਿਆਦਾ ਗਲਤ ਆ ਜੀ। ਸਰਕਾਰ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ।
ਪੰਗੇ ਸਰਕਾਰਾਂ ਤੇ ਦੁਨੀਆ ਤੁਹਾਨੂੰ ਪਤਾ ਖੱਜਲ ਹੋਈ ਜਾਂਦੀ, ਉਹਦਾ ਕੀ ਫਾਇਦਾ?
ਹਾਂ
ਸਹੀ ਹੈ ਜੀ,
ਇੰਨੇ ਦੀ ਤਾਂ ਬੰਦੇ ਦੀ ਵਾਹੀਕਲ ਨਹੀਂ ਹੈਗੀ ਆ, ਜਿੰਨੇ ਦੀ ਜਿੰਨੇ ਦਾ ਜਿੰਨੇ
ਹਾਂ ਬਿਲਕੁਲ ਸੱਚ ਹੈ। ਇਹ ਤਾਂ ਆਪਣੀ ਗੱਡੀ ਨਹੀਂ ਹੁੰਦੀ, ਕਿਵੇਂ ਕੌਣ
ਸਹੀ ਗੱਲ ਆ। ਕਿੰਨਾ ਜੁਰਮਾਨਾ ਭਰੂਗਾ, ਕਿੱਥੋਂ ਭਰੂਗਾ ਅਗਲਾ?
ਦਾ ਤਾਂ ਉਹਨਾਂ ਚਲਾਨ।
ਸਹੀ।
ਨਹੀਂ ਭਰ ਸਕਦਾ ਭਾਈ, ਨਹੀਂ ਭਰ ਸਕਦਾ ਜੀ।
ਤੁਸੀਂ ਦੱਸੋ।
ਬਾਈ ਕਿਵੇਂ ਲੱਗਦਾ ਜੀ, ਕੀ ਦਿਲ 'ਚ ਕੀ ਲੱਗਦਾ ਵੀ ਇਹ ਠੀਕ ਹੋ ਰਿਹਾ, ਗਲਤ ਹੋ ਰਿਹਾ, ਕਿਵੇਂ ਹੋ ਰਿਹਾ?
ਬੋਲਣ ਦੀ ਲੋੜ ਨਹੀਂ। ਜੀ ਹੋ ਤਾਂ ਇਹ ਬਹੁਤ ਗਲਤ ਰਿਹਾ, ਕਿਉਂਕਿ ਹੁਣ ਕਈ ਲੋਕ ਇੱਦਾਂ ਇਹਦਾ ਫਾਇਦਾ ਵੀ ਚੱਕ ਰਹੇ ਨੇ। ਜਿਵੇਂ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ 'ਤੇ ਦੇਖ ਰਹੇ ਹਾਂ ਵੀ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ ਵੀ ਕਈ ਜਾਣ ਜਾਣ ਕੇ ਐਕਸੀਡੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਵੀ ਸਾਨੂੰ ਦਸ ਲੱਖ ਮਿਲੇਗਾ ਜਾਂ ਕੁਝ ਵੀ ਹੈ।
ਬਿਲਕੁਲ ਸੱਚ ਹੈ, ਹਾਂ ਬਿਲਕੁਲ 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 ਠੀਕ।
ਹਾਂਜੀ, ਹੈਗਾ ਤਾਂ ਇਹ ਗਲਤ ਹੈ ਸਰਕਾਰ ਵੱਲੋਂ ਜੀ।
ਚਲੋ ਠੀਕ ਹੈ, ਫਿਰ ਗੱਲ ਫਿਰ ਉਹੀ ਆ ਜਾਂਦੀ ਹੈ ਬਾਈ, ਕਹਿੰਦੇ ਆ ਡਰਾਈਵਰ ਤਾਂ ਉਹ ਹੁੰਦਾ ਜਿਹੜਾ ਜਾਣ ਕੇ ਕੁੱਤਾ ਨਹੀਂ ਮਰਨ ਦਿੰਦਾ, ਆਪਣਾ ਕੁੱਤਾ ਹੀ ਬਚਾ ਦਿੰਦਾ ਡਰਾਈਵਰ ਬੰਦਾ ਜਿਹੜਾ ਹੁੰਦਾ।
ਹਾਂਜੀ ਹਾਂਜੀ, ਠੀਕ ਹੈ, ਬਚਾਰਨ ਦਾ ਹੀ ਬਚਾਰਨ ਦਾ ਹੀ। ਆਪਾਂ ਤਾਂ ਇਹ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਹੀ, ਆਪਣੇ ਡਰਾਈਵਰ ਭਾਈ ਜਿੰਨੇ ਵੀ ਆ ਆਲ ਇੰਡੀਆ ਦੇ ਵਿੱਚ ਵੀ ਆ, ਜਿਹੜਾ ਵੀ ਇਹਨਾਂ ਨੇ ਕਾਨੂੰਨ ਆਪਣਾ ਲਾਗੂ ਕੀਤਾ ਵਾ, ਵੀ ਇਹ ਆਪਣੇ ਕਾਨੂੰਨ ਇਹ ਆਪਣਾ ਹਟਾ ਦਿੱਤਾ ਜਾਵੇ ਡਰਾਈਵਰ ਭਾਈਆਂ ਤੇ, ਹਨਾ ਜੀ।
ਆਲ ਇੰਡੀਆ ਸਾਰੇ
ਅਗਲਾ ਅਗਲਾ ਭਾਈ ਆਪਣਾ ਘਰ ਥੋੜ੍ਹਾ ਘਰ ਦੇਖੂਗਾ, ਠੀਕ
ਅਗਲਿਆਂ ਨੇ ਭਾਈ ਇੱਕ ਦਿਨ ਦੀ
ਘਰ ਦੇਖਦਾ
ਆ ਕਿ ਨਹੀਂ?
ਭਾਈ, ਸਿਰਫ ਇੱਕ ਦਿਨ ਦੇ ਡਰਾਈਵਰਾਂ ਨੇ ਹੜਤਾਲ ਕੀਤੀ ਸੀ, ਹਨਾ। ਦੇਖਿਆ ਜੀ ਦੁਨੀਆ ਕਿੱਦਾਂ ਭੱਜਦੀ ਫਿਰਦੀ ਸੀ ਇੱਧਰ ਉੱਧਰ ਨੂੰ, ਲਾਈਨਾਂ ਪੰਪਾਂ ਤੇ ਕਿੱਦਾਂ ਲਾਈਨਾਂ ਲੱਗ ਗਈ ਸੀ, ਲੋਕ ਪਾਗਲ ਹੋ ਗਏ ਸੀ ਨਾ ਭਾਈ।
ਲਾਈਨਾਂ ਲੱਗ ਗਈ ਸੀ। ਹਾਂ ਹਾਂ ਹਾਂ
ਤਾਂ ਇੱਥੋਂ ਹੀ ਪਤਾ ਚੱਲਦਾ ਵਾ, ਜੇ ਅਗਲੇ ਦਸ ਦਿਨ ਬਹਿ ਜਾਣ ਤਾਂ ਭਾਈ ਆਪਾਂ
ਬਾਈ ਜੀ, ਦੇਸ਼ ਦੀ ਇਕਨੋਮੀ ਉੱਤੋਂ ਚੱਲਦੀ ਹੈ, ਰੋਟੀ ਪਾਣੀ
ਭਾਈ ਸਭ
ਸਭ ਕੁਝ
ਖਾਣਾ ਪੀਣਾ ਸਮਾਨ ਸਾਰਾ ਉੱਤੇ ਸੜਕਾਂ ਤੇ, ਟਰਾਂਸਪੋਰਟ ਤੇ ਹੀ ਹੈ ਸਾਰਾ ਕੁਝ।
ਸਭ ਕੁਝ ਭਾਈ ਸਭ ਕੁਝ ਟਰਾਂਸਪੋਰਟ ਤੋਂ ਹੀ ਆਉਂਦਾ, ਠੀਕ ਹੈ ਜੀ, ਸਭ ਕੁਝ ਆਉਂਦਾ ਜੀ।
ਹਾਂ,
ਇੱਕ ਦਿਨ ਨਾਲ ਦੇਖ ਲਓ ਕਿੰਨਾ ਫਰਕ ਪੈ ਗਿਆ। ਜੇ ਅਗਲਿਆਂ ਨੇ ਦਸ ਦਿਨ ਲਈ ਕਰਤਾ, ਰੋਟੀ ਖਾਣ ਤੋਂ ਬੰਦੇ ਮੁਮਤਾਜ ਹੋ ਜੂਗੇ,
ਲਾਲੇ ਪੈ ਜਾਣੇ, ਲਾਲੇ ਪੈ ਜਾਣੇ।
ਜਵਾਕ ਰੁਲ ਜਾਣੇ ਪਿੱਛੇ ਉਹਨਾਂ ਦੇ, ਔਖਾ ਹੋ ਜਾਣਾ।
ਲਾਲੇ ਪੈ ਜਾਣੇ। ਇਸ ਲਈ ਇਹ ਬੇਨਤੀ ਕੀਤੀ ਜਾਂਦੀ ਸਰਕਾਰ ਅੱਗੇ ਭਾਈ ਵੀ ਇੱਧਰ ਆ ਡਰਾਈਵਰ ਭਾਈਆਂ ਤੇ ਨਾ ਕੀਤਾ ਜਾਵੇ ਜੀ।
ਬਸ ਠੀਕ ਹੈ।
ਹਾਂਜੀ।
ਜੇ ਸਭ ਕੁਝ ਕਾਨੂੰਨ ਦੇ ਹਿਸਾਬ ਨਾਲ ਚੱਲੇ ਤੇ ਕਾਨੂੰਨ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੇ, ਤਾਂ ਸ਼ਾਇਦ ਐਕਸੀਡੈਂਟ ਤੋਂ ਬਾਅਦ ਮੌਕੇ ਤੋਂ ਭੱਜਣ ਦਾ ਕਿਸੇ ਦਾ ਦਿਲ ਨਹੀਂ ਕਰਦਾ, ਇਸ ਡਰੋਂ ਕਿ ਕਿਤੇ ਮੈਂ ਭੀੜ ਦੇ ਹਵਾਲੇ ਨਾ ਹੋ ਜਾ, ਕਿਤੇ ਮੈਨੂੰ ਕੁੱਟ-ਕੁੱਟ ਕੇ ਮੇਰਾ ਕਸੂਰ ਹੈ ਜਾਂ ਨਹੀਂ, ਕਿਤੇ ਮੈਨੂੰ ਭੀੜ ਹੀ ਨਾ ਮਾਰ ਦੇ, ਬਾਅਦ ਚ ਮੇਰੇ ਪਰਿਵਾਰ ਦਾ ਕੀ ਬਣੂਗਾ। ਫਿਰ ਮੁੜ ਕੇ ਸਰਕਾਰਾਂ ਸਿਰਫ ਲਾਰੇ ਲਾ ਦਿੰਦੀਆਂ ਨੇ ਤੇ ਪਰਿਵਾਰ ਪਿੱਛੇ ਰੋਂਦੇ ਕੁਰਲਾਉਂਦੇ ਰਹਿ ਜਾਂਦੇ ਆ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ Navpreet Singh Bedi, Ludhiana live news.